ਚਾਰੇ ਪਾਸੇ Sunita Williams, Sunita Williams ਇਸੇ ਕਰਕੇ ਹੋ ਰਹੀ ਹੈ ਕਿਉਂਕਿ ਉਹ ਪਹਿਲੀ ਐਸਟਰੋਨੌਟ ਬਣ ਗਈ ਜਿਹਨੇ ਸਭ ਤੋਂ ਵੱਧ ਸਮਾਂ ਸਪੇਸ ਵਾਕ ਦੇ ਵਿੱਚ ਗੁਜ਼ਾਰਿਆ। ਇੰਨੀ ਤੇਜ਼ ਰਫ਼ਤਾਰ ਦੇ ਨਾਲ ਚੱਲਦੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਦੇ ਬਾਹਰ ਨਿਕਲ ਕੇ ਸਪੇਸ ਵਾਕ ਕਰਕੇ ਉਹਦੀਆਂ ਚੀਜ਼ਾਂ ਠੀਕ ਕਰਨੀਆਂ, ਉਹ ਬਹੁਤ ਰਿਸਕੀ ਕੰਮ ਹੈ, ਡੇਂਜਰਸ ਕੰਮ ਹੈ।
ਬਿਲਕੁਲ।
ਸਪੇਸ ਤੇ ਜ਼ੀਰੋ ਗ੍ਰੈਵਿਟੀ ਹੈ। ਹੁਣ ਸੁਨੀਤਾ ਵਿਲੀਅਮ ਦਾ ਬਿਆਨ ਆਇਆ ਸੀ ਕਿ ਬਈ ਮੈਂ ਭੁੱਲ ਗਈ ਕਿ ਚੱਲਣਾ ਕਿਵੇਂ ਆ। ਪਿਛਲੇ ਸਾਲ 5 ਜੂਨ ਨੂੰ ਇਹ ਉੱਪਰ ਪਹੁੰਚ ਗਏ ਸੀਗੇ ਸਪੇਸ ਸਟੇਸ਼ਨ। ਜੂਨ ਤੋਂ ਬਾਅਦ ਦਸੰਬਰ ਸਾਰਾ ਸਾਲ ਨਿਕਲਿਆ ਤੇ ਹੁਣ ਮਾਰਚ ਤੇ ਫਰਵਰੀ, ਇਹ 2-3 ਮਹੀਨੇ, 7-8 ਮਹੀਨੇ ਮਤਲਬ ਉਹਨਾਂ ਨੂੰ ਐਕਸਟਰਾ ਰਹਿਣੇ ਪੈ ਗਏ ਉੱਥੇ। ਜਿਹੜੇ ਸਾਇੰਟਿਸਟ ਸੀ ਨਾਸਾ ਦੇ, ਉਹਨਾਂ ਨੇ ਦੇਖਿਆ ਕਿ ਜਿਹੜਾ ਬੋਇੰਗ ਦਾ ਸਟਾਰ ਲਾਈਨਰ ਆ, ਜਿਹੜਾ ਏਅਰਕ੍ਰਾਫਟ ਆ ਉੱਥੇ ਹੈ ਨਾ, ਉਹਦੇ 'ਚ ਹੀਲੀਅਮ ਗੈਸ ਕਿਤੇ ਲੀਕ ਹੋ ਰਹੀ ਹੈ। ਹਾਦਸਾ ਹੋ ਸਕਦਾ ਸੀ ਉਸੇ ਤਰੀਕੇ ਦਾ ਜਿਸ ਤਰੀਕੇ ਦਾ Kalpana Chawla ਉਹਨਾਂ ਦੇ ਨਾਲ ਹੋਇਆ। ਤੇ ਹੁਣ ਬਾਅਦ 'ਚ ਹੁਣ ਜਦੋਂ ਡੋਨਲਡ ਟਰੰਪ ਆਇਆ ਤੇ ਇਹ ਤੋਂ ਪਹਿਲਾਂ ਵੀ ਜੋ ਬਾਈਡਨ ਨੇ ਵੀ ਇਲੋਨ ਮਸਕ ਨੂੰ ਹੀ ਇਹ ਜ਼ਿੰਮੇਵਾਰੀ ਦਿੱਤੀ ਸੀ, ਭਾਈ ਤੂੰ ਜਾ ਹੁਣ, ਤੂੰ ਆਪਣਾ ਸਪੇਸ ਕਰਾਫਟ ਭੇਜ ਜਿਹੜਾ ਕਰੂ ਡਰੈਗਨ ਹੈ, ਕਿ ਉਹਦੇ 'ਚ ਬਿਠਾ ਕੇ ਲੈ ਕੇ ਆਓ।
ਹੂੰ ਹੂੰ
ਮਾਰਚ ਨੂੰ ਭੇਜਣਾ ਤੇ ਉਦੋਂ ਵਾਪਸ ਆਉਣਗੇ ਉਹ।
ਠੀਕ।
ਪਰ ਇਲੋਨ ਮਸਕ ਦਾ ਪਿੱਛੇ ਜੇ ਬਿਆਨ ਆਇਆ ਸੀ, ਉਹ ਕਹਿੰਦਾ ਕਿ ਨਹੀਂ, ਅਸੀਂ ਮਾਰਚ ਤੋਂ ਸ਼ਾਇਦ ਪਹਿਲਾਂ ਹੀ ਇਹਨਾਂ ਨੂੰ ਲਿਆਈਏ, ਹੋ ਸਕਦਾ ਫਰਵਰੀ।
Sunita Williams ਪਿਛਲੇ ਲੰਬੇ ਸਮੇਂ ਤੋਂ ਸਪੇਸ ਦੇ ਅੰਦਰ ਫਸੀ ਹੋਈ ਆ, ਪਰ ਜਿੱਥੇ ਉੱਥੇ ਰਹਿ ਕੇ ਉਹਨਾਂ ਦੇ ਵੱਲੋਂ ਆਪਣੇ ਆਪ ਨੂੰ ਜਿਉਂਦੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਰਚ ਕੀਤੀ ਜਾ ਰਹੀ ਆ, ਉੱਥੇ ਹੀ ਨਾਲ ਹੀ ਨਾਲ ਰਿਕਾਰਡ ਵੀ ਲਗਾਤਾਰ ਬਣਾਏ ਜਾ ਰਹੇ ਨੇ। ਕਹਿੰਦੇ ਧਰਤੀ ਦੇ ਉੱਤੇ ਰਹਿ ਕੇ ਰਿਕਾਰਡ ਬਣਾਉਣੇ ਬਹੁਤ ਔਖੇ ਹੋ ਜਾਂਦੇ ਤੇ ਸਪੇਸ ਦੇ ਵਿੱਚ ਤਾਂ ਰਿਕਾਰਡ ਬਣਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੁੰਦਾ। ਪਰ ਸੁਨੀਤਾ ਵਿਲੀਅਮ ਦੇ ਵੱਲੋਂ ਜੋ ਰਿਕਾਰਡ ਬਣਾਇਆ ਗਿਆ, ਕਾਫੀ ਚਰਚਾ ਉਸ ਦੀ ਹੋ ਰਹੀ ਆ ਤੇ ਚਰਚਾ ਇਸ ਕਰਕੇ ਵੀ ਹੈ ਕਿਉਂਕਿ ਇਸ ਦਾ ਪਿਛੋਕੜ ਜਿਹੜਾ ਉਹ ਭਾਰਤ ਦੇ ਨਾਲ ਜੁੜਦਾ ਗਾ। ਗੱਲਬਾਤ ਕਰਾਂਗੇ, ਮੇਰੇ ਨਾਲ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਕਹਿੰਦੇ ਭਾਰਤੀ ਜਿੱਥੇ ਮਰਜ਼ੀ ਚਲੇ ਜਾਣ, ਕਹਿੰਦੇ ਕਿ ਜਿਹੜਾ ਖੂਨ ਇੱਕ ਵਾਰੀ ਜਿਹੜਾ ਧਰਤੀ ਜਨਮ ਲੈ ਲਿਆ, ਯੋਧਿਆਂ ਸੂਰਮਿਆਂ ਦੀ ਧਰਤੀ ਅਸੀਂ ਇਹਨੂੰ ਕਹਿੰਦੇ ਆ, ਭਾਰਤ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆ, ਤੇ ਭਾਰਤੀ ਨੇ ਹਰ ਥਾਂ ਝੰਡੇ ਗੱਡੇ ਆ। Kalpana Chawla ਦਾ ਨਾਮ ਬੜਾ ਚਰਚਾ ਦੇ ਵਿੱਚ ਹਰ ਸਮੇਂ ਰਹਿੰਦਾ, ਆਪਾਂ ਉਹਨਾਂ ਦੀ ਚਰਚਾ ਕਰਦੇ ਹਾਂ। ਅੱਜ ਕੱਲ੍ਹ ਸੁਨੀਤਾ ਵਿਲੀਅਮ ਉਹ ਸਪੇਸ ਦੇ ਅੰਦਰ ਚਾਹੇ ਫਸੇ ਹੋਏ ਨੇ, ਪਰ ਉਹਨਾਂ ਦੀ ਚਰਚਾ ਮੈਨੂੰ ਲੱਗਦਾ ਬਾਕੀ ਜਿਹੜੇ ਸਪੇਸ ਸਾਇੰਟਿਸਟ ਨੇ ਉਹਨਾਂ ਤੋਂ ਵੱਧ ਹੋ ਰਹੀ ਆ। ਤੇ ਜਿਹੜਾ ਨਵਾਂ ਰਿਕਾਰਡ ਸੁਨੀਤਾ ਨੇ ਬਣਾਇਆ ਗਾ, ਇਹ ਕੀ ਆ ਤੇ ਇਹਦੀ ਚਰਚਾ ਕਿਉਂ, ਇਹਦੇ ਤੇ ਡਿਸਕਸ਼ਨ ਕਿਉਂ ਹੋ ਰਹੀ ਆ?
ਇਹ ਰਾਜਦੀਪ, ਸੁਨੀਤਾ ਵਿਲੀਅਮ ਦੀ ਗੱਲ ਕੀਤੀ ਹੈ ਤੁਸੀਂ, ਹੈ ਨਾ, ਮਤਲਬ ਇਹਦੇ ਮਦਰ ਫਾਦਰ ਮਤਲਬ ਭਾਰਤੀ ਮੂਲ ਦੇ ਸੀ, ਇਹ ਤਾਂ ਉਧਰਲੀ ਜੰਪ ਵਾਲਾ।
ਹੂੰ
ਤੇ ਸੁਨੀਤਾ ਵਿਲੀਅਮ ਐਸੀ ਐਸਟਰੋਨੌਟ ਬਣ ਗਈ ਹੈ, ਪਹਿਲੀ ਐਸਟਰੋਨੌਟ ਬਣ ਗਈ ਹੈ ਜਿਹਨੇ ਸਭ ਤੋਂ ਵੱਧ ਸਮੇਂ ਸਪੇਸ ਦੇ ਵਿੱਚ ਵਾਕ ਕੀਤੀ ਹੈ। ਹੁਣ ਇੱਕ ਤਾਂ ਆਪਾਂ ਧਰਤੀ ਤੇ ਚੱਲਦੇ ਹਾਂ, ਇੱਕ ਹੁੰਦੀ ਹੈ ਕਿ ਸਪੇਸ ਦੇ ਵਿੱਚ ਵਾਕ ਕਰਨੀ।
ਹੂੰ
ਹੁਣ ਉਹ ਵੀ ਕਿੱਦਾਂ ਆ, ਉਹ ਇਹ ਨਹੀਂ ਕਿ ਸਪੇਸ ਦੇ ਵਿੱਚ ਤੁਸੀਂ ਤੁਰਦੇ ਜਾ ਰਹੇ ਹੋ, ਐਦਾਂ ਨਹੀਂ ਹੈ। ਜਿਹੜਾ ਇੰਟਰਨੈਸ਼ਨਲ ਸਪੇਸ ਸਟੇਸ਼ਨ ਹੈਗਾ ਆ ਅਮਰੀਕਾ ਦਾ, ਤੇ ਉਸ ਦੇ ਵਿੱਚ ਜਦੋਂ ਕੋਈ ਖਰਾਬੀ ਆਉਂਦੀ ਹੈ ਜਾਂ ਉਹਦੇ ਕੋਈ ਉਹ ਤੋਂ ਬਾਹਰ ਨਿਕਲ ਕੇ, ਕਿਉਂਕਿ ਜਿਹੜਾ ਅੰਦਰ ਆ, ਅੰਦਰ ਤਾਂ ਸਾਰੀ ਤੁਹਾਡੇ ਕੋਲ ਠੀਕ ਹੈ, ਸਾਰਾ ਤੁਹਾਡੇ ਕੋਲ ਸਮਾਨ ਆ ਉਹਦੇ ਅੰਦਰ, ਤੇ ਪ੍ਰੋਪਰ ਤੁਹਾਡੇ ਕੋਲ ਆਕਸੀਜਨ ਹੈ, ਮਤਲਬ ਖਾਣ ਪੀਣ ਦਾ ਵੀ ਜਿਹੜਾ ਹਲਕਾ ਫੁਲਕਾ ਖਾਣ ਪੀਣ ਦਾ ਸਮਾਨ ਸਾਰਾ ਤੁਹਾਡੇ ਕੋਲ ਆ, ਤੇ ਪਲੱਸ ਜ਼ੀਰੋ ਗ੍ਰੈਵਿਟੀ ਹੈ, ਹਨਾ।
ਹੂੰ ਜੀ।
ਤੇ ਉਹ ਜਦੋਂ ਬਾਹਰ ਸਪੇਸ ਸਟੇਸ਼ਨ ਤੋਂ ਬਾਹਰ ਨਿਕਲ ਕੇ ਉਹਦੇ ਨਾਲ ਬਾਹਰ ਜੋ ਚੀਜ਼ਾਂ ਲੱਗੀਆਂ ਹੋਈਆਂ, ਕੁਝ ਅੰਟੀਨੇ ਲੱਗੇ ਹੋਏ ਨੇ ਜਾਂ ਕੁਝ, ਜਦੋਂ ਉਹ ਠੀਕ ਕਰਨ ਜਾਣਾ ਨਾ, ਉਹਨੂੰ ਸਪੇਸ ਵਾਕ ਕਹਿੰਦੇ ਨੇ, ਜਦੋਂ ਸਪੇਸ ਸਟੇਸ਼ਨ ਤੋਂ ਬਾਹਰ ਨਿਕਲ ਗਏ ਤੁਸੀਂ, ਹੈ ਨਾ।
ਹੂੰ ਠੀਕ ਹੈ।
ਹੁਣ ਜਿਹੜਾ ਸਪੇਸ ਸਟੇਸ਼ਨ ਆ, ਇਹ ਇੰਟਰਨੈਸ਼ਨਲ ਸਪੇਸ ਸਟੇਸ਼ਨ ਆ, ਹੁਣ ਸਾਰਿਆਂ ਨੂੰ ਪਤਾ ਹੈ ਕਿ ਸੈਟਲਾਈਟ ਦੀ ਤਰ੍ਹਾਂ ਇਹ ਧਰਤੀ ਦੇ ਆਸੇ-ਪਾਸੇ ਘੁੰਮਦਾ ਆ,
ਹੂੰ
ਤੇ ਆਸੇ-ਪਾਸੇ ਘੁੰਮਦਾ ਤਾਂ ਜਿਹੜੀ ਇਹਦੀ ਸਪੀਡ ਹੈ, ਪਹਿਲਾਂ ਤਾਂ ਉਹ ਹੈਰਾਨ ਕਰਦੀ ਹੈ, 17,500 ਕਿਲੋਮੀਟਰ ਇੱਕ ਘੰਟੇ, ਮਾਈਲ, ਮੀਲ ਕਿਲੋਮੀਟਰ ਤੋਂ ਵੱਡਾ ਹੁੰਦਾ, 17,500 ਮੀਲ ਇੱਕ ਘੰਟੇ ਦੇ ਵਿੱਚ ਦੂਰੀ ਤੈਅ ਕਰਦਾ ਉਹ।
ਹੂੰ
ਤੁਸੀਂ ਅੰਦਾਜ਼ਾ ਲਾਓ ਉਹਦੀ ਸਪੀਡ ਘੁੰਮਣ ਦੀ ਕਿੰਨੀ ਹੋਣੀ ਆ ਧਰਤੀ ਦੇ ਆਲੇ ਦੁਆਲੇ।
ਜੀ ਬਿਲਕੁਲ।
ਤੇ ਜੇ ਸਕਿੰਟਾਂ ਦੇ ਵਿੱਚ ਕੱਢੀਏ ਤਾਂ 7.5 ਕਿਲੋਮੀਟਰ ਇੱਕ ਸਕਿੰਟ ਦੇ ਵਿੱਚ, ਮਤਲਬ ਇੱਕ ਸਕਿੰਟ ਕਿੰਨਾ ਕੁ ਹੁੰਦਾ, ਮਤਲਬ ਇਹ ਕਰਕੇ ਆਪਾਂ ਐਂ ਕਰ ਦਈਏ ਤਾਂ ਇੱਕ ਸਕਿੰਟ ਹੋ ਜਾਂਦਾ।
ਹੂੰ ਹੂੰ
ਉਹ ਇੰਨੇ ਕੁ ਸਮੇਂ 'ਚ 7.5 ਕਿਲੋਮੀਟਰ ਪਹੁੰਚ ਜਾਂਦਾ, ਮਤਲਬ ਇੰਨੀ ਤੇਜ਼ ਰਫ਼ਤਾਰ ਹੈ। ਫਿਰ ਉਸ ਇੰਨੀ ਤੇਜ਼ ਰਫ਼ਤਾਰ ਦੇ ਨਾਲ ਚੱਲਦੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਦੇ ਬਾਹਰ ਨਿਕਲ ਕੇ ਸਪੇਸ ਵਾਕ ਕਰਕੇ ਉਹਦੀਆਂ ਚੀਜ਼ਾਂ ਠੀਕ ਕਰਨੀਆਂ, ਉਹ ਬਹੁਤ ਰਿਸਕੀ ਕੰਮ ਹੈ, ਡੇਂਜਰਸ ਕੰਮ ਹੈ, ਕਿਉਂਕਿ ਉਹਦੇ ਲਈ ਤੁਹਾਨੂੰ ਪ੍ਰੋਪਰ ਸੂਟ ਪਹਿਨਣਾ ਪਊਗਾ।
ਬਿਲਕੁਲ। ਹੂੰ ਹੂੰ
ਜੇ ਤੁਸੀਂ ਸੂਟ ਤੋਂ ਬਿਨਾਂ ਬਾਹਰ ਨਿਕਲ ਗਏ ਤਾਂ ਤੁਹਾਨੂੰ ਇੱਕ ਸਕਿੰਟ ਨਹੀਂ ਲੱਗਣਾ, ਤੁਸੀਂ ਡੈੱਡ ਹੋ।
ਹੂੰ
ਮਤਲਬ ਇਸ ਹਿਸਾਬ ਦੇ ਨਾਲ ਉੱਥੇ ਟੈਂਪਰੇਚਰ ਇੰਨਾ ਠੰਡਾ ਹੁੰਦਾ ਤੇ ਇੰਨਾ ਖਤਰਨਾਕ ਹੁੰਦਾ ਕਿ ਇੱਕ ਤਾਂ ਆਕਸੀਜਨ ਵੀ ਨਹੀਂ ਹੈਗੀ, ਹੈ ਨਾ। ਸਪੇਸ ਸਟੇਸ਼ਨ 'ਤੇ ਜਦੋਂ ਅੰਦਰ ਜਾਂਦੇ ਆ, ਅੰਦਰ ਜਾ ਕੇ ਉਹ ਸੂਟ ਦੀ ਲੋੜ ਨਹੀਂ ਪੈਂਦੀ ਕਿਉਂਕਿ ਉਹ ਫਿਰ ਸਾਰਾ ਸੁਰੱਖਿਅਤ ਆ, ਹੈ ਨਾ। ਤੇ ਹੁਣ Sunita Williams ਚਰਚੇ ਹੋ ਰਹੇ ਸੀ ਵੀ 6-7 ਮਹੀਨੇ ਤੋਂ ਇਹ ਫਸੇ ਹੋਏ ਨੇ ਸਪੇਸ ਸਟੇਸ਼ਨ 'ਚ।
ਜੀ। ਹੂੰ
ਹੁਣ ਰਹਿ ਤਾਂ ਇਹ ਸਪੇਸ ਸਟੇਸ਼ਨ 'ਚ ਰਹੇ ਨੇ, ਇਹਨਾਂ ਨੂੰ ਫਸੇ ਹੋਏ ਕਿਉਂ ਕਿਹਾ ਜਾ ਰਿਹਾ, ਇਹ ਵੀ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਲੋਕ ਤਾਂ ਬਹੁਤ ਸਾਰੇ ਕਹਿਣਗੇ ਯਾਰ ਸਪੇਸ ਸਟੇਸ਼ਨ ਦੇ ਵਿੱਚ ਰਹਿ ਰਹੇ ਨੇ, ਉਹ ਫਸੇ ਕਿੱਥੋਂ ਹੋਏ ਨੇ।
ਜੀ।
ਹੁਣ ਗੱਲ ਇਹ ਸੀ ਕਿ ਨਾਸਾ ਪਹਿਲਾਂ ਆਪਣੇ ਰਾਕਟ ਤੇ ਆਪਣੇ ਉਹਦੇ ਵਾਹਨ ਸੀਗੇ ਜਿਹੜੇ ਧਰਤੀ ਤੋਂ ਰਾਕਟ ਦੀ ਮਦਦ ਦੇ ਨਾਲ ਉਠਾਏ ਜਾਂਦੇ ਨੇ, ਸਪੇਸ 'ਚ ਜਦੋਂ ਪਹੁੰਚ ਜਾਂਦੇ ਨੇ ਫਿਰ ਉਹ ਇੰਟਰਨੈਸ਼ਨਲ ਸਪੇਸ ਸਟੇਸ਼ਨ ਦੇ ਨਾਲ ਡੌਕ ਕਰਦੇ ਨੇ, ਜਿਹਨੂੰ ਅਟੈਚ ਕਹਿੰਦੇ ਆਪਾਂ, ਉਹਨੂੰ ਡੌਕ ਕਰਨਾ ਕਹਿੰਦੇ ਆ।
ਹੂੰ
ਉਹ ਜਦੋਂ ਕਰਾਫਟ ਹੈ ਜਿਹੜਾ ਉਹ ਡੌਕ ਕਰਦਾ ਤੇ ਉਹਦੇ 'ਚ ਜਿਹੜੇ ਐਸਟਰੋਨੌਟ ਹੁੰਦੇ ਨੇ ਉਹ ਉਹਦੇ ਚੋਂ ਨਿਕਲ ਕੇ ਸਪੇਸ ਸਟੇਸ਼ਨ 'ਤੇ ਚਲੇ ਜਾਂਦੇ ਨੇ।
ਹੂੰ
ਤੇ ਨਾਸਾ ਨੇ ਇਹ ਚੀਜ਼ਾਂ ਬਣਾਉਣੀਆਂ ਛੱਡਤੀਆਂ। ਹੁਣ ਤੁਸੀਂ Kalpana Chawla ਦੀ ਗੱਲ ਕੀਤੀ ਸੀ, ਉਹ ਜਿਹੜਾ ਹਾਦਸਾ ਹੋਇਆ ਸੀ ਉਹ ਡਿਸਕਵਰੀ ਦਾ ਹੋਇਆ ਸੀ, ਸਪੇਸ ਸ਼ਟਲ ਕਹਿੰਦੇ ਸੀ ਉਹਨੂੰ, ਉਹ ਜਹਾਜ਼ ਦੀ ਤਰ੍ਹਾਂ ਲੁੱਕ ਦਿੰਦੀ ਸੀ ਉਹ, ਤੇ ਉਹਨੂੰ ਵੀ ਰਾਕਟ ਦੀ ਸਪੋਰਟ ਦੇ ਨਾਲ ਧਰਤੀ ਤੋਂ ਉੱਪਰ ਚੱਕਿਆ ਜਾਂਦਾ ਸੀ।
ਹੂੰ ਜੀ। ਹੂੰ
ਜਦੋਂ ਸਪੇਸ 'ਚ ਪਹੁੰਚ ਜਾਂਦੇ ਸੀ ਤੇ ਉਹ ਫਿਰ ਆਪਣੇ ਇੰਜਣ ਔਨ ਕਰਕੇ ਫਿਰ ਉਹ ਜਿਹੜੀ ਡਿਸਕਵਰੀ ਸਪੇਸ ਸ਼ਟਲ ਸੀਗੀ ਉਹ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੱਕ ਜਾਂਦੀ ਸੀ, ਉਹਦੇ ਚੋਂ ਐਸਟਰੋਨੌਟ ਸਪੇਸ ਸਟੇਸ਼ਨ 'ਚ ਬਿਠਾ ਦਿੱਤੇ ਜਾਂਦੇ ਨੇ। ਤੇ ਜਦੋਂ ਵਾਪਸ ਆਉਣਾ ਸੀ ਉਹ ਉੱਥੇ ਹੀ ਡੌਕ ਹੁੰਦੀ ਸੀ, ਅਟੈਚ ਹੋਈ ਰਹਿੰਦੀ ਸੀ, ਉਹ ਸਪੇਸ ਸਟੇਸ਼ਨ ਤੋਂ ਨਿਕਲ ਕੇ ਉਹਦੇ ਵਿੱਚ ਬੈਠ ਜਾਂਦੇ ਸੀ ਤੇ ਫਿਰ ਉਹ ਚੀਜ਼ ਵਾਪਸ ਧਰਤੀ ਤੇ ਆ ਜਾਂਦੀ ਸੀ।
ਹੂੰ
ਹੁਣ ਜਿਹੜੀ Kalpana Chawla ਦਾ ਤੁਸੀਂ ਜ਼ਿਕਰ ਕੀਤਾ, ਉਹ ਡਿਸਕਵਰੀ 'ਚ ਆਪਣੇ ਬਾਕੀ ਦੇ ਐਸਟਰੋਨੌਟ ਦੇ ਨਾਲ ਧਰਤੀ 'ਚ ਆ ਰਹੇ ਸੀ ਵਾਪਸ। ਹੁਣ ਜਿਹੜਾ ਧਰਤੀ ਦਾ ਐਟਮੋਸਫੀਅਰ ਜਿੱਥੋਂ ਸ਼ੁਰੂ ਹੁੰਦਾ ਨਾ, ਸਪੇਸ ਤੋਂ ਧਰਤੀ ਦਾ ਐਟਮੋਸਫੀਅਰ, ਉੱਥੋਂ ਜਦੋਂ ਚੀਜ਼ ਲੰਘਣੀ ਆ, ਮਤਲਬ ਇੰਨਾ ਫ੍ਰਿਕਸ਼ਨ ਪੈਦਾ ਹੁੰਦੀ ਹੈ ਕਿ ਉਹ ਚੀਜ਼ਾਂ ਟੁੱਟ ਜਾਂਦੀਆਂ ਨੇ, ਤਬਾਹ ਹੋ ਜਾਂਦੀਆਂ ਨੇ।
ਜੀ। ਹੂੰ
ਤੁਸੀਂ ਦੇਖਿਆ ਕਿ ਐਸਟਰੋਇਡ ਹੁੰਦੇ ਨੇ ਜਿਹੜੇ ਆਪਾਂ ਕਹਿੰਦੇ ਆ ਕਿ ਬਹੁਤ ਵੱਡੇ ਵੱਡੇ ਪੱਥਰ ਨੇ ਜੀ, ਕਦੇ ਟਕਰਾ ਗਿਆ, ਫਲਾਣਾ ਹੋ ਗਿਆ। ਉਹ ਐਸਟਰੋਇਡ ਇਹ ਨਹੀਂ ਹੈਗਾ ਵੀ ਧਰਤੀ ਵੱਲ ਆਉਂਦੇ ਨਹੀਂ, ਆਉਂਦੇ ਨੇ, ਕਿਉਂਕਿ ਧਰਤੀ ਦਾ ਜਿਹੜਾ ਐਟਮੋਸਫੇਅਰ ਆ ਨਾ, ਉਹ ਜਦੋਂ ਐਸਟਰੋਇਡ ਜਿਹੜੇ ਪੱਥਰ ਹੁੰਦੇ ਨੇ ਐਸਟਰੋਇਡ, ਉਹ ਜਦੋਂ ਉਹਦੇ ਵਿੱਚ ਦਾਖਲ ਹੋ ਕੇ ਧਰਤੀ ਦੇ ਵੱਲ ਆਉਂਦੇ ਨੇ ਤਾਂ ਉਹ ਚੀਜ਼ ਉਸ ਨੂੰ ਜਲਾ ਕੇ ਰਾਖ ਕਰ ਦਿੰਦੀ ਹੈ।
ਹੂੰ
ਮਤਲਬ ਇੱਕ ਧਰਤੀ ਦਾ ਸਿਕਿਉਰਿਟੀ ਕਵਚ ਆ ਉਹ, ਤੇ ਉਹਨੂੰ ਪਾਰ ਕਰਨਾ ਤੇ ਵਾਪਸ ਉਹ ਪਾਰ ਕਰਕੇ ਧਰਤੀ ਦੇ ਵਿੱਚ ਆਉਣਾ, ਇਹ ਇੱਕ ਮੇਨ ਚੈਲੰਜ ਹੈਗਾ ਸੀਗਾ।
ਹੂੰ ਜੀ। ਹੂੰ
ਸੋ ਜਦੋਂ Kalpana Chawla ਵਾਲੀ ਡਿਸਕਵਰੀ ਸ਼ਟਲ ਆ ਰਹੀ ਸੀ ਤਾਂ ਉਹਦੇ 'ਚ ਨਾ ਇੱਕ ਸੁਰਾਖ ਹੋ ਗਿਆ ਸੀ, ਉਹ ਸ਼ੀਟਸ ਹੁੰਦੀਆਂ ਨੇ, ਉਹ ਸ਼ੀਟ ਇੱਕ ਦਾ ਨਟ ਨਿਕਲਿਆ ਹੋਇਆ ਸੀਗਾ, ਪਤਾ ਨਹੀਂ ਲੱਗਿਆ, ਉਹ ਇੱਕ ਹੋਇਆ ਤੇ ਉਹ ਜਦੋਂ ਐਂਟਰ ਕਰਨ ਲੱਗੇ ਉਹ ਸਾਰੀ ਬਲਾਸਟ ਕਰ ਗਈ ਤੇ ਉਹ ਸਾਰੇ ਐਸਟਰੋਨੌਟ ਮਰ ਗਏ ਸੀ, ਉਹ 'ਚ Kalpana Chawla ਵੀ ਸੀ।
ਜੀ।
ਹੁਣ ਨਾਸਾ ਨੇ ਜਦੋਂ ਬਣਾਉਣੇ ਛੱਡੇ ਤਾਂ ਉਸ ਤੋਂ ਬਾਅਦ ਪਹਿਲੇ ਨੰਬਰ ਤੇ ਆਇਆ ਇਲੋਨ ਮਸਕ ਤੇ ਉਹਨੇ ਆਪਣਾ ਸਪੇਸ ਐਕਸ ਬਣਾਇਆ। ਸਪੇਸ ਐਕਸ ਦੇ ਰਾਕਟ, ਉਹਦੇ ਫਾਲਕਨ 9 ਵਰਗੇ ਰਾਕਟ ਬਹੁਤ ਘੈਂਟ ਰਾਕਟ ਨੇ, ਉਹ ਕਿਸੇ ਦਿਨ ਫਿਰ ਚਰਚਾ ਕਰਾਂਗੇ, ਮਤਲਬ ਉਹ ਵੀ ਨੈਕਸਟ ਲੈਵਲ ਹੀ ਆ ਕੰਮ।
ਹੂੰ
ਤੇ ਇਸ ਤੋਂ ਬਾਅਦ ਉਹਨੇ ਆਪਣਾ ਡਰੈਗਨ, ਫਾਲਕਨ ਡਰੈਗਨ ਨਾਂ ਦੀ ਉਹ ਬਣਾਇਆ, ਜਿਹੜਾ ਫਰੀਡਮ ਨਾਮ ਹੈ ਉਹਦਾ, ਤੇ ਉਹਨੇ ਆਪਣਾ ਪਹਿਲਾ ਟੈਸਟ ਕੀਤਾ ਆ।
ਹੂੰ
ਉਹ ਪਹਿਲਾਂ ਟੈਸਟ ਕਰਦੇ ਆ ਨਾ ਜਦੋਂ ਉਹ ਫਿਰ ਅਨਮੈਨਡ ਭੇਜਦੇ ਆ ਉਹ, ਮਤਲਬ ਖਾਲੀ ਨੂੰ ਇਹ ਭੇਜਣਾ ਵੀ ਦੇਖੀਏ ਵੀ ਸਾਡਾ ਸਫਲ ਹੁੰਦਾ ਕਿ ਨਹੀਂ, ਤੇ ਉਹ ਸਫਲ ਹੋ ਗਿਆ ਸੀਗਾ।
ਹੂੰ
ਮੈਂ ਕਿਹੜਾ ਕਿਹਾ, ਕਰੂ ਡਰੈਗਨ ਵਾਲਾ।
ਜੀ।
ਤੇ ਉਸ ਤੋਂ ਬਾਅਦ ਸਪੇਸ ਐਕਸ ਨੇ ਕਰੂ ਡਰੈਗਨ ਦੇ ਵਿੱਚ ਬਿਠਾ ਕੇ ਐਸਟਰੋਨੌਟ ਭੇਜੇ ਪਹਿਲੀ ਵਾਰ, ਉਹ ਸਪੇਸ ਸਟੇਸ਼ਨ ਤੇ ਗਏ, ਵਾਪਸ ਸੁਰੱਖਿਅਤ ਵਾਪਸ ਆ ਗਏ।
ਹੂੰ
ਇਹ ਸੀਗਾ ਇੱਕ ਮਤਲਬ ਜਿਹਨੂੰ ਕਹਿੰਦੇ ਆ ਇੱਕ ਟਰਾਇਲ ਵਰਜ਼ਨ ਆਪਾਂ, ਹਨਾ, ਉਹਨਾਂ ਦਾ ਪੂਰਾ ਹੋ ਗਿਆ ਸੀ। ਹੁਣ ਦੂਜੀ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਆ, ਬਹੁਤ ਫੇਮਸ ਕੰਪਨੀ ਆ ਬੋਇੰਗ।
ਹੂੰ
ਬੋਇੰਗ ਨੇ ਵੀ ਪੰਗਾ ਲੈ ਲਿਆ। ਬੋਇੰਗ ਨੇ ਆਪਣਾ ਅੱਡ ਸਪੇਸ ਕਰਾਫਟ ਬਣਾ ਲਿਆ, ਸਟਾਰ ਲਾਈਨਰ।
ਹੂੰ
ਹੁਣ ਸਟਾਰ ਲਾਈਨਰ ਨੂੰ ਪਹਿਲਾਂ ਅਨਮੈਨਡ ਭੇਜਿਆ ਗਿਆ, ਉਹ ਗਿਆ, ਉੱਥੇ ਡੌਕ ਕੀਤਾ, ਵਾਪਸ ਧਰਤੀ ਤੇ ਸੇਫ ਆ ਗਿਆ। ਤੇ ਉਹ ਜਦੋਂ ਐਕਸਪੈਰੀਮੈਂਟ ਪੂਰਾ ਹੋ ਗਿਆ, ਫਿਰ ਸਟਾਰ ਲਾਈਨਰ ਨੂੰ ਐਸਟਰੋਨੌਟ ਚਾਹੀਦੇ ਸੀ ਨਾਸਾ ਦੇ ਨਾਲ ਮਿਲ ਕੇ ਉਹਨਾਂ ਨੇ ਸੁਨੀਤਾ ਵਿਲੀਅਮ ਤੇ ਬੁੱਚ ਵਿਲਮੋਰ, ਜਿਹੜੇ ਦੋਨੋਂ ਫਸੇ ਉੱਥੇ ਜਾ ਕੇ, ਉਹਨਾਂ ਨੂੰ ਸਟਾਰ ਲਾਈਨਰ ਏਅਰਕ੍ਰਾਫਟ 'ਚ ਬਿਠਾਇਆ ਬੋਇੰਗ ਦੇ 'ਚ, ਤੇ ਉਹ ਧਰਤੀ ਤੋਂ ਉੱਡਿਆ ਰਾਕਟ ਦੀ ਮਦਦ ਦੇ ਨਾਲ, ਸਪੇਸ ਸਟੇਸ਼ਨ ਤੇ ਜਾ ਕੇ ਉਹ ਪਹੁੰਚ ਗਿਆ, ਡੌਕ ਕੀਤਾ ਤੇ ਉਹ ਅੰਦਰ ਚਲੇ ਗਏ।
ਹੂੰ ਠੀਕ ਹੈ। ਹੂੰ ਹੂੰ
ਹੁਣ ਇਹ ਪਿਛਲੇ ਸਾਲ 5 ਜੂਨ ਦੀ ਗੱਲ ਹੈ। ਪਿਛਲੇ ਸਾਲ 5 ਜੂਨ ਨੂੰ ਇਹ ਉੱਪਰ ਪਹੁੰਚ ਗਏ ਸੀਗੇ ਸਪੇਸ ਸਟੇਸ਼ਨ ਤੇ, ਤੇ 22 ਜੂਨ ਨੂੰ ਵਾਪਸੀ ਕਰਨੀ ਸੀ।
ਹੂੰ
ਪਰ ਜਿਹੜੇ ਸਾਇੰਟਿਸਟ ਸੀ ਨਾਸਾ ਦੇ, ਉਹਨਾਂ ਨੇ ਦੇਖਿਆ ਕਿ ਜਿਹੜਾ ਬੋਇੰਗ ਦਾ ਸਟਾਰ ਲਾਈਨਰ ਆ, ਜਿਹੜਾ ਏਅਰਕ੍ਰਾਫਟ ਆ ਉੱਥੇ, ਹੈ ਨਾ, ਸਪੇਸ ਕਰਾਫਟ ਆ ਸੌਰੀ, ਕਿ ਉਹਦੇ 'ਚ ਹੀਲੀਅਮ ਗੈਸ ਕਿਤੇ ਲੀਕ ਹੋ ਰਹੀ ਹੈ ਤੇ ਹਾਦਸਾ ਹੋ ਸਕਦਾ ਸੀ ਉਸੇ ਤਰੀਕੇ ਦਾ ਜਿਸ ਤਰੀਕੇ ਦਾ Kalpana Chawla ਉਹਨਾਂ ਦੇ ਨਾਲ ਹੋਇਆ।
ਹੂੰ ਹੂੰ ਅੱਛਾ। ਹੂੰ
ਤੇ ਫਿਰ ਉਹਨਾਂ ਨੇ ਪਹਿਲਾਂ ਡਿਲੇ ਕੀਤਾ ਵੀ ਨਹੀਂ, 2 ਦਿਨ ਬਾਅਦ ਅਸੀਂ ਵਾਪਸ ਲੈ ਕੇ ਆਵਾਂਗੇ। ਦੋ ਤਿੰਨ ਵਾਰ ਡਿਲੇ ਹੋ ਗਿਆ। ਫਾਈਨਲੀ ਇਹ ਕੀਤਾ ਗਿਆ ਕਿ ਅਸੀਂ ਰਿਸਕ ਨਹੀਂ ਲਵਾਂਗੇ, ਕਿਉਂਕਿ ਪਹਿਲਾਂ ਅਸੀਂ ਐਸਟਰੋਨਟ ਖੋ ਲਏ ਆਪਣੇ, ਸਪੇਸ ਕਰਾਫਟ ਤਬਾਹ ਹੁੰਦਾ ਕੋਈ ਗੱਲ ਨਹੀਂ, ਪਰ ਬੰਦਿਆਂ ਨੂੰ ਸਾਡਿਆਂ ਨੂੰ ਕੁਝ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਤੇ ਫਿਰ ਉਹ ਫੈਸਲਾ ਲਿਆ ਗਿਆ ਕਿ ਜਿਹੜਾ ਬੋਇੰਗ ਦਾ ਸਟਾਰ ਲਾਈਨਰ ਸਪੇਸ ਕਰਾਫਟ ਆ, ਉਹ ਇਕੱਲਾ ਹੀ ਧਰਤੀ ਤੇ ਲਿਆਂਦਾ ਜਾਊਗਾ। ਉਹ ਇਕੱਲਾ ਧਰਤੀ ਤੇ ਲਿਆਂਦਾ, ਮਤਲਬ ਸੇਫ ਰਿਹਾ, ਕਿਤੋਂ ਟੁੱਟਿਆ ਨਹੀਂ ਉਹ, ਕਿਤੋਂ ਨਹੀਂ।
ਹੂੰ
ਜੇ ਉਹਦੇ 'ਚ ਬਹਿ ਕੇ ਵੀ ਆ ਜਾਂਦੇ ਤਾਂ ਸੇਫ ਆ ਜਾਣਾ ਸੀ ਉਹਨਾਂ ਨੇ ਵਾਪਸ, ਪਰ ਕਿਉਂਕਿ ਇੱਕ ਰਿਸਕ ਸੀਗਾ, ਉਹ 10% ਰਿਸਕ ਵੀ ਨਹੀਂ ਲੈਂਦੇ।
ਹੂੰ ਬਿਲਕੁਲ। ਹੂੰ
ਤੇ ਫਿਰ ਗੱਲ ਇਹ ਹੋ ਗਈ ਕਿ ਉਹ ਹੁਣ ਉੱਥੇ ਜਾ ਕੇ ਫਸ ਗਏ। ਉਹਨਾਂ ਨੇ ਵਾਪਸ ਆ ਜਾਣਾ ਸੀਗਾ ਹਫਤੇ ਦੇ, 2 ਹਫ਼ਤੇ ਦੇ ਵਿੱਚ, 10 ਦਿਨਾਂ 'ਚ, ਪਰ ਹੁਣ ਕਿਉਂਕਿ ਉਹ ਜਿਹੜਾ ਸਪੇਸ ਕਰਾਫਟ ਸੀਗਾ ਸਟਾਰ ਲਾਈਨਰ, ਉਹ ਤਾਂ ਖਾਲੀ ਲਿਆਂਦਾ ਵਾਪਸ, ਫਿਰ ਹੁਣ ਉਹਨਾਂ ਨੂੰ ਲੈ ਕੇ ਆਉਣਾ।
ਹੂੰ
ਸੋ ਲੈ ਕੇ ਆਉਣ ਦੇ ਲਈ ਐਦਾਂ ਨਹੀਂ ਹੁੰਦਾ ਕਿ ਜੇ ਅੱਜ ਆਪਣਾ ਇਹ ਆਇਆ ਜੀ, ਕੱਲ੍ਹ ਨੂੰ ਆਪਾਂ ਦੂਜਾ ਉਡਾਤਾ।
ਹੂੰ ਚੜਾ ਦਈਏ। ਹੂੰ
ਇਹ ਕੋਈ ਐਰੋਪਲੇਨ ਤਾਂ ਹੈ ਨਹੀਂ, ਫਲਾਈਟ ਤਾਂ ਹੈ ਨਹੀਂ, ਕਿਉਂਕਿ ਸਾਰਾ ਗਣਿਤ, ਸਾਰੀ ਮੈਚਿੰਗ ਠੀਕ ਹੋਣੀ ਚਾਹੀਦੀ ਹੈ, ਤਾਂ ਫਿਰ ਉੱਤੇ ਤੱਕ ਉਹ ਸਫਲ ਹੁੰਦੀ ਹੈ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਬੋਇੰਗ ਤੇ ਤਾਂ ਉਹ ਸਟਾਰਲਾਈਨਰ ਤੇ ਰਿਸਕ ਨਹੀਂ ਲੈ ਸਕਦੇ।
ਹੂੰ
ਤੇ ਹੁਣ ਬਾਅਦ ਚ ਹੁਣ ਜਦੋਂ ਡੋਨਲਡ ਟਰੰਪ ਆਇਆ, ਤੇ ਪਹਿਲਾਂ ਵੀ ਜੋ ਬਾਈਡਨ ਨੇ ਵੀ ਇਲੌਨ ਮਸਕ ਨੂੰ ਹੀ ਜ਼ਿੰਮੇਵਾਰੀ ਦਿੱਤੀ ਸੀ, ਭਾਈ ਤੂੰ ਜਾ ਹੁਣ, ਤੂੰ ਆਪਣਾ ਸਪੇਸ ਕਰਾਫਟ ਭੇਜ, ਜਿਹੜਾ ਕਰੂ ਡਰੈਗਨ ਹੈ, ਕਿ ਉਹਦੇ 'ਚ ਬਿਠਾ ਕੇ ਲੈ ਕੇ ਆਓਗੇ।
ਹੂੰ ਹੂੰ
ਤੇ ਉਹ ਜਿਹੜਾ ਹੁਣ ਮਾਰਚ, ਇਸ ਸਾਲ ਜਿਹੜਾ ਮਾਰਚ ਆ ਰਿਹਾ, ਮਾਰਚ ਨੂੰ ਭੇਜਣਾ ਤੇ ਉਦੋਂ ਵਾਪਸ ਆਉਣਗੇ ਉਹ।
ਠੀਕ ਹੈ।
ਪਰ ਇਲੌਨ ਮਸਕ ਦਾ ਪਿੱਛੇ ਜੇ ਬਿਆਨ ਆਇਆ ਸੀ, ਉਹ ਕਹਿੰਦਾ ਕਿ ਨਹੀਂ, ਅਸੀਂ ਮਾਰਚ ਤੋਂ ਸ਼ਾਇਦ ਪਹਿਲਾਂ ਹੀ ਇਹਨਾਂ ਨੂੰ ਲਿਆਈਏ, ਹੋ ਸਕਦਾ ਫਰਵਰੀ 'ਚ।
ਹੂੰ
ਹੁਣ 5 ਜੂਨ ਤੇ 22 ਜੂਨ, ਠੀਕ ਹੈ, ਮਤਲਬ 10 12 8 ਕੁ ਦਿਨ, 7 ਹਫਤਾ ਹੀ ਲਾ ਲਓ, ਤੇ ਇੰਨਾ ਕੁ ਜਿਹੜਾ ਸਮਾਂ ਸੀ 10-12 ਦਿਨਾਂ ਦਾ, ਤੇ ਉਹ ਰਹਿਣਾ ਸੀ, ਉਹਨਾਂ ਨੇ ਵਾਪਸ ਆ ਜਾਣਾ ਸੀ।
ਹੂੰ
ਤੇ ਹੁਣ ਉਹ ਜੂਨ ਦੇ ਫਸੇ ਹੋਏ ਨੇ ਉੱਥੇ, ਤਾਂ ਕਰਕੇ ਉਹਨਾਂ ਨੂੰ ਫਸੇ ਹੋਏ ਕਿਹਾ ਗਿਆ ਕਿ ਫਸ ਗਏ ਉੱਥੇ।
ਹੂੰ
ਦੇਖ ਲਓ, ਜੂਨ ਤੋਂ ਬਾਅਦ ਦਸੰਬਰ ਸਾਰਾ ਸਾਲ ਨਿਕਲਿਆ ਤੇ ਹੁਣ ਮਾਰਚ ਤੇ ਫਰਵਰੀ, ਇਹ 2-3 ਮਹੀਨੇ, 7-8 ਮਹੀਨੇ ਮਤਲਬ ਉਹਨਾਂ ਨੂੰ ਐਕਸਟਰਾ ਰਹਿਣੇ ਪੈ ਗਏ ਉੱਥੇ। ਤੇ ਸਪੇਸ ਸਟੇਸ਼ਨ ਦੇ ਵਿੱਚ ਵੀ ਹਮੇਸ਼ਾ 4 ਜਾਂ 5 ਐਸਟਰੋਨਟ ਉੱਥੇ ਰਹਿੰਦੇ ਨੇ। ਉਹਨਾਂ ਦੀ ਰਹਿਣ ਦੀ ਜਿਹੜੀ ਸਮਾਂ ਸੀਮਾ ਹੁੰਦੀ ਹੈ, ਉਹ 6 ਕੁ ਮਹੀਨੇ ਹੁੰਦੀ ਹੈ। 5 ਤੋਂ 6 ਮਹੀਨੇ ਦੇ ਵਿੱਚ ਉਹਨਾਂ ਨੂੰ ਵਾਪਸ ਬੁਲਾਉਣਾ ਹੁੰਦਾ, ਫਿਰ ਇੱਕ ਨਵੀਂ ਟੀਮ ਉੱਥੇ ਜਾਂਦੀ ਹੈ। ਐਦਾਂ ਹੁੰਦਾ ਆ, ਕਿਉਂਕਿ ਜਦੋਂ ਇੱਕ ਇਨਸਾਨ ਦੀ ਬਾਡੀ ਹੈ ਜਿਹੜੀ, ਉਹ ਧਰਤੀ ਤੇ ਆਪਾਂ ਜਨਮ ਹੋਇਆ, ਧਰਤੀ ਤੇ ਰਹਿਣ ਯੋਗ ਹੀ ਆ ਉਹ, ਸਪੇਸ ਤੇ ਰਹਿਣ ਯੋਗ ਨਹੀਂ ਹੈ।
ਠੀਕ ਹੈ। ਹੂੰ ਹੂੰ
ਸਪੇਸ ਤੇ ਜ਼ੀਰੋ ਗ੍ਰੈਵਿਟੀ ਹੈ। ਹੁਣ ਸੁਨੀਤਾ ਵਿਲੀਅਮ ਦਾ ਬਿਆਨ ਆਇਆ ਸੀ ਕਿ ਬਈ ਮੈਂ ਭੁੱਲ ਗਈ ਕਿ ਚੱਲਣਾ ਕਿਵੇਂ ਆ, ਮੈਨੂੰ ਚੱਲਣਾ ਮੈਂ ਭੁੱਲ ਗਈ।
ਹੂੰ
ਜੇ ਬੰਦਾ ਧਰਤੀ ਤੇ ਤੁਹਾਡੇ ਪੈਰ ਲੱਗਣਗੇ ਤਾਂ ਹੀ ਚੱਲੋਗੇ ਨਾ। ਸਪੇਸ, ਉਹ ਇੰਟਰਨੈਸ਼ਨਲ ਸਪੇਸ ਸਟੇਸ਼ਨ ਆ, ਜ਼ੀਰੋ ਗ੍ਰੈਵਿਟੀ ਆ, ਉਹ ਤਾਂ ਉੱਡਦੇ ਹੀ ਫਿਰਦੇ ਨੇ ਉਹਦੇ ਵਿੱਚ ਵੀ।
ਹੂੰ ਜੀ,
ਜੇ ਆਸੇ-ਪਾਸੇ ਜਾਣਾ, ਤੁਸੀਂ ਵੀਡੀਓ ਦੇਖੋ ਤਾਂ ਐਦਾਂ ਉੱਡ ਕੇ ਹੀ ਚਲੇ ਜਾਂਦੇ ਆ।
ਬਿਲਕੁਲ। ਹੂੰ ਹੂੰ
ਤੇ ਇਹ ਚੀਜ਼ ਆ। ਤੇ ਫਿਰ ਤੁਸੀਂ ਦੇਖੋ ਕਿ ਉਹ ਫਸੇ ਹੋਏ ਸੀ, ਪਰ ਉਹ ਫਸੇ ਹੋਏ ਦੇ ਵਿਚਕਾਰ ਹੀ ਸੁਨੀਤਾ ਵਿਲੀਅਮ ਨੇ ਉਸ ਮੌਕੇ ਨੂੰ ਵੀ ਬਣਾ ਲਿਆ ਤੇ ਰਿਕਾਰਡ ਬਣਾਤਾ, ਜਿਹਦੀ ਆਪਾਂ ਸਭ ਤੋਂ ਪਹਿਲਾਂ ਗੱਲ ਕੀਤੀ ਸੀ ਸਪੇਸ ਵਾਕ ਦਾ।
ਹੂੰ
ਹੁਣ ਸੁਨੀਤਾ ਵਿਲੀਅਮ ਦੀ ਇਹ ਪਤਾ ਨੌਵੀਂ ਸਪੇਸ ਵਾਕ ਸੀ, ਮਤਲਬ ਨੌਵੀਂ ਵਾਰ ਇਹ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਬਾਹਰ ਨਿਕਲ ਕੇ ਇਹਨੇ ਉੱਥੇ ਸੈਟਿੰਗ ਕੀਤੀ ਸੀ। ਹੁਣ ਜਿੰਨਾ ਟਾਈਮ ਬਾਹਰ ਕੰਮ ਕਰਨ ਨੂੰ ਲੱਗਦਾ, ਉਹਨੂੰ ਸਪੇਸ ਵਾਕ ਕਹਿ ਦਿੰਦੇ ਨੇ।
ਹੂੰ ਹੂੰ ਠੀਕ ਹੈ।
ਤੇ ਇਸ ਵਾਰ ਉਹਨੇ ਤਕਰੀਬਨ 5.5 ਘੰਟੇ, ਤੇ ਉਹ ਜਿਹੜਾ ਨਾਲ ਸੀਗਾ ਬੈਰੀ ਬੁਚਰ ਵਿਲਮਰ, ਤੇ ਇਹਨਾਂ ਦੋਨਾਂ ਨੇ 5.5 ਘੰਟੇ ਲਾਏ।
ਹੂੰ
ਇੰਟਰਨੈਸ਼ਨਲ ਸਪੇਸ ਸਟੇਸ਼ਨ ਦਾ ਇੱਕ ਐਂਟੀਨਾ ਖਰਾਬ ਹੋ ਗਿਆ ਸੀ, ਉਹਨੂੰ ਰੀਪਲੇਸ ਕਰਨਾ ਸੀ, ਤੇ ਉਹ ਜਦੋਂ ਨਿਕਲੇ ਤੇ ਚੌਥੇ ਘੰਟੇ ਦੇ ਵਿੱਚ ਜਾ ਕੇ ਰੀਪਲੇਸ ਹੋਇਆ ਉਹ, ਦੇਖ ਲਓ, ਕਿਉਂਕਿ ਉਹ ਸਪੀਡ ਮੈਂ ਤੁਹਾਨੂੰ ਦੱਸਿਆ ਕਿ ਇੱਕ ਸਕਿੰਟ 'ਚ 7.5 ਕਿਲੋਮੀਟਰ ਚਲਿਆ ਜਾਂਦਾ ਉਹ ਧਰਤੀ ਦੇ ਆਲੇ ਦੁਆਲੇ।
ਠੀਕ ਹੈ। ਹੂੰ
ਉਹ ਉਸੇ ਸਪੀਡ 'ਚ ਬਾਹਰ ਨਿਕਲਣਾ ਤੇ ਉਹ ਕਰਨਾ ਆਪਦੇ ਆਪ ਦੇ ਵਿੱਚ ਬਹੁਤ ਇੱਕ ਰਿਸਕੀ ਇਹ ਕੰਮ ਹੁੰਦਾ ਹੈ ਸਪੇਸ ਵਾਕ ਵਾਲਾ।
ਬਿਲਕੁਲ।
ਸੋ ਹੁਣ ਤੱਕ ਕਿਉਂਕਿ 9 ਵਾਰ ਇਹ ਗਈ, ਤਾਂ ਇਹਦੇ ਟਾਈਮ ਕੁੱਲ ਬਣੇ 62 ਘੰਟੇ 6 ਮਿੰਟ।
ਹੂੰ ਹੂੰ
ਸੋ ਇੰਨਾ ਜਿਹੜਾ 62 ਘੰਟੇ 6 ਮਿੰਟ ਕੋਈ ਵੀ ਕਿਸੇ ਨੇ ਵੀ ਐਸਟਰੋਨੌਟ ਨੇ ਹੁਣ ਤੱਕ ਸਪੇਸ ਵਾਕ ਕੀਤੀ ਨਹੀਂ ਹੈਗੀ।
ਹੂੰ
ਇਸ ਤੋਂ ਪਹਿਲਾਂ ਇੱਕ ਸੀਗੇ ਪੈਗੀ ਵਿਟਸਨ ਸੀਗੇ, ਉਹਨਾਂ ਦਾ ਰਿਕਾਰਡ ਸੀਗਾ 60 ਘੰਟਿਆਂ ਦਾ।
ਹੂੰ
ਤੇ ਕਿਉਂਕਿ ਸੁਨੀਤਾ ਵਿਲੀਅਮ ਦਾ 62 ਘੰਟੇ ਤੇ 6 ਮਿੰਟ ਹੋ ਗਿਆ, ਤੇ ਫਿਰ ਇਸ ਕਰਕੇ ਉਹਦਾ ਨਾਮ ਪਹਿਲੇ ਨੰਬਰਾਂ 'ਚ ਆ ਗਿਆ ਐਸਟਰੋਨੌਟ ਦੇ ਵਿੱਚ ਕਿ ਜਿਹਨੇ ਸਭ ਤੋਂ ਜ਼ਿਆਦਾ ਸਮੇਂ ਦੇ ਵਿੱਚ ਸਪੇਸ ਵਾਕ ਕੀਤੀ ਹੈ।
ਸੋ ਇਸ ਕਰਕੇ ਚਾਰੇ ਪਾਸੇ Sunita Williams, Sunita Williams ਇਸੇ ਕਰਕੇ ਹੋ ਰਹੀ ਹੈ, ਕਿਉਂਕਿ ਉਹ ਪਹਿਲੀ ਐਸਟਰੋਨੌਟ ਬਣ ਗਈ ਜਿਹਨੇ ਸਭ ਤੋਂ ਵੱਧ ਸਮਾਂ ਸਪੇਸ ਵਾਕ ਦੇ ਵਿੱਚ ਗੁਜ਼ਾਰਿਆ।
ਜੀ। ਹੂੰ
ਪਰ ਹੁਣ ਇਹਨਾਂ ਨੇ ਵਾਪਸ ਆਉਣਾ ਆ। ਹੁਣ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਪੇਸ ਐਕਸ ਦਾ ਜਿਹੜਾ ਡਰੈਗਨ ਕਰਿਊ ਆ, ਉਹ ਸਪੇਸ ਕਰਾਫਟ ਜਾਊਗਾ, ਫਾਲਕਨ 9 ਰਾਕਟ ਉਹਨੂੰ ਇੱਥੋਂ ਉਠਾਉਣਗੇ ਧਰਤੀ ਤੋਂ ਤੇ ਉਹ ਉੱਥੇ ਜਾ ਕੇ ਡੌਕ ਕਰੂਗਾ। ਫਿਰ ਉਹਦੇ 'ਚ ਦੋਨੋਂ ਬੈਠਣਗੇ, ਸੁਨੀਤਾ ਤੇ ਵਿਲਮੋਰ, ਫਿਰ ਉਹਨਾਂ ਨੂੰ ਸੇਫਲੀ ਰਿਟਰਨ ਉਹਨਾਂ ਦੀ ਧਰਤੀ ਤੇ ਹੋਊਗੀ।
ਹੂੰ
ਤੇ ਜਦੋਂ ਧਰਤੀ ਤੇ ਵੀ ਆਉਂਦੇ ਨੇ ਤੇ ਕਿਉਂਕਿ ਉੱਪਰ ਜ਼ੀਰੋ ਗ੍ਰੈਵਿਟੀ, ਥੱਲੇ ਇੰਨੀ ਗ੍ਰੈਵਿਟੀ ਹੋ ਜਾਂਦੀ ਹੈ, ਤੇ ਵੈਸੇ ਵੀ ਸਿਕਿਉਰਿਟੀ ਦੇ ਪਰਪਸ ਦੇ ਨਾਲ ਵੀ, ਤੇ ਫਿਰ ਉਹਨਾਂ ਨੂੰ ਤਕਰੀਬਨ 1 ਮਹੀਨੇ ਦੇ ਨੇੜੇ ਤੇੜੇ ਉਹਨਾਂ ਨੂੰ ਆਈਸੋਲੇਟ ਕਰਕੇ ਰੱਖਿਆ ਜਾਂਦਾ, ਮਤਲਬ ਦੁਨੀਆ ਤੋਂ ਅਲੱਗ ਹੀ ਰੱਖਿਆ ਜਾਂਦਾ।
ਜੀ। ਹੂੰ
ਫਿਰ ਹੌਲੀ ਹੌਲੀ ਉਹ ਦਵਾਈਆਂ ਦੇ ਨਾਲ ਉਹਨਾਂ ਨੂੰ ਸੈੱਟ ਕੀਤਾ ਜਾਂਦਾ, ਫਿਰ ਉਹਨਾਂ ਨੂੰ ਬਾਹਰੀ ਦੁਨੀਆ 'ਚ ਕੱਢਿਆ ਜਾਂਦਾ। ਮਤਲਬ ਇਹ ਦੇਖਣ ਨੂੰ ਜਿੰਨਾ ਆਸਾਨ ਲੱਗਦਾ ਨਾ, ਆਪਾਂ ਕਹਿ ਦਿੰਦੇ ਆ ਕਿ ਯਾਰ ਕਿਆ ਬਾਤ ਹੈ, ਉੱਡ ਕੇ ਚਲੇ ਗਏ ਹੈ ਨਾ, ਉੱਥੇ ਉੱਡ ਰਹੇ ਨੇ ਸਪੇਸ ਸਟੇਸ਼ਨ ਦੇ ਵਿੱਚ।
ਹੂੰ ਕਿਆ ਬਾਤ ਆ। ਹੂੰ
ਦੇਖਣ ਨੂੰ ਬਹੁਤ ਰੋਮਾਂਚਕ, ਇੰਟਰਸਟਿੰਗ ਤੇ ਸੌਖਾ ਲੱਗਦਾ।
ਹੂੰ ਆਪਾਂ ਫਿਲਮਾਂ ਦੇ ਨਜ਼ਰੀਏ ਤੋਂ ਦੇਖ ਲੈਂਦੇ ਨਾ, ਜਿਵੇਂ ਫਿਲਮਾਂ ਦੇ ਵਿੱਚ ਉਹ ਲੰਘ ਜਾਂਦੇ ਆ, ਸ਼ਕਤੀਮਾਨ ਹੁੰਦਾ ਸੀ, ਉਹ ਚੱਲ ਜਾਂਦਾ ਸੀਗਾ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਕਿਉਂਕਿ ਹਰ ਕੋਈ ਉਹ ਚੀਜ਼ ਐਕਸਪੀਰੀਅੰਸ ਕਰਨਾ ਚਾਹੁੰਦਾ ਨਾ ਜ਼ੀਰੋ ਗ੍ਰੈਵਿਟੀ ਦੇ ਵਿੱਚ।
ਹੂੰ ਹੂੰ ਬਿਲਕੁਲ।
ਪਰ ਉਹ ਨਾਸਾ ਦੇ ਤਾਂ ਉਹਨਾਂ ਦੇ ਆਪਣੇ, ਸਪੇਸ ਐਕਸ ਦੇ ਇਹਨਾਂ ਦੇ ਆਪਣੇ ਉਹ ਬਣਾਏ ਹੋਏ ਨੇ ਜਿੱਥੇ ਅਭਿਆਸ ਕਰਾਉਂਦੇ ਨੇ, ਉੱਥੇ ਉਹ ਜ਼ੀਰੋ ਗ੍ਰੈਵਿਟੀ ਕਰਕੇ ਰੱਖਦੇ ਨੇ।
ਹੂੰ
ਉਹਦੇ 'ਚ ਦੱਸਣਾ ਕਿ ਜ਼ੀਰੋ ਗ੍ਰੈਵਿਟੀ 'ਚ ਇੱਧਰ ਉੱਧਰ ਤੁਸੀਂ ਕਿਵੇਂ ਜਾਣਾ, ਕਿਵੇਂ ਚੀਜ਼ਾਂ ਨੂੰ ਹੈਂਡਲ ਕਰਨਾ। ਪਾਣੀ ਡੁੱਲ ਜਾਂਦਾ, ਉਹ ਪਾਣੀ ਉੱਥੇ ਹੀ ਰਹਿੰਦਾ ਆ, ਐਂ ਤੈਰੀ ਜਾਂਦਾ ਪਾਣੀ,
ਹੂੰ
ਜੋ ਕੋਈ ਵੀ ਲਿਕੁਇਡ ਚੀਜ਼ ਹੈ।
ਬਿਲਕੁਲ।
ਸੋ ਇਸ ਤਰੀਕੇ ਦਾ ਬਹੁਤ ਇੱਕ ਹਾਰਡ ਕੰਮ ਹੈ ਇਹ ਸਪੇਸ 'ਚ ਰਹਿਣਾ। ਸੋ ਪਰ ਇਸੇ ਕਰਕੇ ਹੁਣ ਸਾਨੂੰ ਨਾਜ ਇਸ ਕਰਕੇ ਆ ਕਿਉਂਕਿ ਉਹ ਭਾਰਤੀ ਹੈ, ਨਾਂ ਵੀ ਉਹਦਾ ਸੁਨੀਤਾ ਆ, ਉਹਦੇ ਮੋਮ ਡੈਡ, ਉਹ ਭਾਰਤੀ ਮੂਲ ਦੀ ਹੈਗੀ ਹੈ।
ਹੂੰ
ਤੋ ਇਸ ਕਰਕੇ ਪ੍ਰਾਊਡ ਫੀਲ ਸਾਰੇ ਕਰ ਰਹੇ ਨੇ ਕਿ ਸੁਨੀਤਾ ਨੇ ਉਸ ਸਮੇਂ ਰਿਕਾਰਡ ਬਣਾ ਲਿਆ ਜਿਸ ਸਮੇਂ ਉਹ ਸਪੇਸ 'ਚ ਫਸੀ ਹੋਈ ਸੀ। ਉਹਨੂੰ ਪਤਾ ਥੋੜੀ ਸੀਗਾ, ਉਹਨੇ ਤਾਂ ਨਹੀਂ ਵਾਪਸ ਆ ਜਾਣਾ ਸੀ, ਪਤਾ ਨਹੀਂ ਅਗਲਾ ਮੌਕਾ ਉਹਨੂੰ ਕਦੋਂ ਮਿਲਣਾ ਸੀ।
ਜੀ। ਹੂੰ
ਪਰ ਪਰਮਾਤਮਾ ਨੇ ਹੋ ਸਕਦਾ ਕਿ ਸ਼ਾਇਦ ਉਹਦਾ ਇਹ ਰਿਕਾਰਡ ਬਣਾਉਣਾ ਸੀ, ਇਸੇ ਕਰਕੇ ਤਾਂ ਕਰਕੇ ਉਹਨੂੰ ਉੱਥੇ ਫਸਾ ਕੇ ਰੱਖਿਆ।
ਹੂੰ
ਸੋ ਚਲੋ ਹੁਣ ਉਮੀਦ ਹੈ ਕਿ ਜਿਹੜਾ ਕਰੂ ਡਰੈਗਨ ਹੈ ਇਲੌਨ ਮਸਕ ਦਾ, ਉਹ ਜਾਊਗਾ ਤੇ ਉਹਨਾਂ ਨੂੰ ਵਾਪਸ ਲੈ ਕੇ ਆਊਗਾ ਸੇਫਲੀ।
ਜੀ।